ਹੈਲੋ एवਰੀਵਨ, ਅੱਜ ਆਪਾਂ ਪੜਾਂਗੇ ਵਿਸ਼ੇਸ਼ਣ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ। ਪਰਿਭਾਸ਼ਾ: ਜਿਹੜੇ ਸ਼ਬਦ ਨਾਮ ਜਾਂ ਪੜਨਾਮ ਨਾਲ ਆ ਕੇ ਉਹਨਾਂ ਦੇ ਗੁਣ, ਔਗੁਣ ਜਾਂ ਗਿਣਤੀ ਮਿਣਤੀ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਹਰਾ, ਲਾਲ। ਕਿਸਮਾਂ: ਵਿਸ਼ੇਸ਼ਣ ਦੀਆਂ ਪੰਜ ਕਿਸਮਾਂ ਹਨ। ਪਹਿਲੀ ਹੈ ਗੁਣਵਾਚਕ ਵਿਸ਼ੇਸ਼ਣ। ਜੋ ਨਾਮ ਦੇ ਗੁਣ, ਔਗੁਣ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਏ, ਉਸ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਨਿਡਰ, ਡਰਪੋਕ, ਤੇਜ਼, ਮਹਿੰਗੀ। ਤੁਲਨਾ ਦੇ ਆਧਾਰ ਤੇ ਗੁਣਵਾਚਕ ਵਿਸ਼ੇਸ਼ਣ ਤਿੰਨ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਹੈ ਸਧਾਰਨ, ਜਦੋਂ ਕਿਸੇ ਨਾਮ ਪੜਨਾਮ ਦੇ ਵਿਸ਼ੇਸ਼ਣ ਦਾ ਗੁਣ ਔਗੁਣ ਦੱਸੇ, ਜਿਵੇਂ ਮੱਘਰ ਸੋਹਣਾ ਹੈ। ਅਧਿਕਤਰ, ਜਦੋਂ ਕਿਸੇ ਨਾਲ ਤੁਲਨਾ ਕੀਤੀ ਜਾਵੇ, ਜਿਵੇਂ ਮੱਘਰ ਭੋਲੇ ਤੋਂ ਸੋਹਣਾ ਹੈ। ਤੀਜੀ ਕਿਸਮ ਹੈ ਅਧਿਕਤਮ, ਜਦੋਂ ਦੋ ਤੋਂ ਵਧੀਕ ਵਿਸ਼ੇਸ਼ਣਾਂ ਦੀ ਆਪਸ ਵਿੱਚ ਤੁਲਨਾ ਕੀਤੀ ਜਾਵੇ ਜਾਂ ਜਿੱਥੇ ਸਰਵ ਸ਼੍ਰੇਸ਼ਠ ਗੱਲ ਹੋਵੇ। ਜਿਵੇਂ ਮੱਘਰ ਸਭ ਤੋਂ ਸੋਹਣਾ ਹੈ। ਦੂਸਰੀ ਕਿਸਮ ਹੈ ਸੰਖਿਅਕ ਜਾਂ ਗਿਣਤੀਵਾਚਕ। ਜਿਹੜੇ ਸ਼ਬਦ ਆਪਣੇ ਵਿਸ਼ੇਸ਼ਣਾਂ ਦੀ ਗਿਣਤੀ ਜਾਂ ਦਰਜਾ ਦੱਸਣ, ਉਹਨਾਂ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇੱਕ, ਦੋ, ਪਹਿਲਾਂ। ਇਸ ਨੂੰ ਅੱਗੇ ਛੇ ਪ੍ਰਕਾਰ ਨਾਲ ਵੰਡ ਸਕਦੇ ਹਾਂ। ਪਹਿਲੀ ਹੈ ਸਧਾਰਨ, ਜੋ ਸ਼ਬਦ ਪੂਰੀ ਗਿਣਤੀ ਦੱਸਣ, ਜਿਵੇਂ ਪੰਜ, 10। ਦੂਸਰਾ ਹੈ ਕਰਮਵਾਚੀ, ਜੋ ਨਾਮ ਜਾਂ ਪੜਨਾਮ ਦਾ ਦਰਜਾ ਦੱਸੇ, ਜਿਵੇਂ ਪਹਿਲਾ, ਦੂਜਾ। ਤੀਸਰੀ ਹੈ ਸਮੁੱਚਤਾ ਬੋਧਕ, ਜੋ ਆਪਣੇ ਵਿਸ਼ੇਸ਼ ਦੀ ਸਾਰੀ ਦੀ ਸਾਰੀ ਗਿਣਤੀ ਦੱਸਣ, ਜਿਵੇਂ ਦਸੇ, ਪੰਜੇ, ਸੱਤੇ। ਚੌਥੀ ਹੈ ਕਸਰੀ, ਉਹ ਵਿਸ਼ੇਸ਼ਣ ਜਿਹੜਾ ਆਪਣੇ ਵਿਸ਼ੇਸ਼ ਦੇ ਹਿੱਸੇ ਬਾਰੇ ਦੱਸੇ, ਜਿਵੇਂ ਅੱਧਾ ਕਿੱਲੋ। ਨਿਖੇੜਵਾਚੀ, ਉਹ ਵਿਸ਼ੇਸ਼ਣ ਜੋ ਬਹੁਤਿਆਂ ਵਿਸ਼ੇਸ਼ਾਂ ਵਿੱਚ ਕੁਝ ਨੂੰ ਨਿਖੇੜ ਕੇ ਦੱਸੇ, ਜਿਵੇਂ ਦੋ ਦੋ, ਚਾਰ ਚਾਰ। ਛੇਵੀਂ ਹੈ ਅਨਿਸ਼ਚਿਤ, ਉਹ ਵਿਸ਼ੇਸ਼ਣ ਜੋ ਆਪਣੇ ਵਿਸ਼ੇਸ਼ ਦੀ ਗਿਣਤੀ ਦਾ ਅੰਦਾਜ਼ਾ ਤਾਂ ਦੱਸੇ ਪਰ ਪੂਰੀ ਗਿਣਤੀ ਨਾ ਦੱਸੇ, ਜਿਵੇਂ ਕੁਝ। ਤੀਸਰੀ ਕਿਸਮ ਹੈ ਪਰਿਮਾਣਵਾਚਕ। ਜੋ ਸ਼ਬਦ ਆਪਣੇ ਵਿਸ਼ੇਸ਼ਾਂ ਦੀ ਗਿਣਤੀ, ਮਿਣਤੀ ਜਾਂ ਮਾਪ ਤੋਲ ਦੱਸਣ, ਉਹਨਾਂ ਨੂੰ ਪਰਿਮਾਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਮੈਨੂੰ ਕਿੱਲੋ ਭਰ ਸੀਮਿੰਟ ਚਾਹੀਦਾ ਹੈ। ਤੂੰ ਥੋੜ੍ਹਾ ਜਿਹਾ ਨਮਕ ਲਿਆ। ਇਸ ਵਿੱਚ ਕਿੱਲੋ ਭਰ ਤੇ ਥੋੜ੍ਹਾ ਜਿਹਾ ਪਰਿਮਾਣਵਾਚਕ ਵਿਸ਼ੇਸ਼ਣ ਹਨ।
ਇਸ ਦੀਆਂ ਵੀ ਅੱਗੇ ਦੋ ਕਿਸਮਾਂ ਹਨ। ਨਿਸ਼ਚਿਤ ਪ੍ਰਮਾਣਵਾਚਕ, ਜਿਵੇਂ 3 ਕਿਲੋ ਆਟਾ ਦਿਓ। ਅਨਿਸ਼ਚਿਤ ਪ੍ਰਮਾਣਵਾਚਕ, ਚਾਹ ਵਿੱਚ ਰਤਾ ਕੁ ਖੰਡ ਹੋਰ ਪਾਓ। ਵਿਸ਼ੇਸ਼ਣ ਦੀ ਚੌਥੀ ਕਿਸਮ ਹੈ ਨਿਸ਼ਚੈਵਾਚਕ। ਜੋ ਸ਼ਬਦ ਆਪਣੇ ਵਿਸ਼ੇਸ਼ ਨੂੰ ਇਸ਼ਾਰੇ ਨਾਲ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇਹ ਸ਼ਾਮ ਦਾ ਘਰ ਹੈ। ਇਸ ਵਿੱਚ ਇਹ ਸ਼ਬਦ ਨਿਸ਼ਚੈਵਾਚਕ ਵਿਸ਼ੇਸ਼ਣ ਹੈ। ਇਸ ਦੀਆਂ ਵੀ ਅੱਗੇ ਦੋ ਕਿਸਮਾਂ ਹਨ। ਨਿਕਟਵਰਤੀ, ਨੇੜੇ ਲਈ, ਜਿਵੇਂ ਇਹ ਰਮਨ ਦਾ ਘਰ ਹੈ। ਦੂਰਵਰਤੀ, ਦੂਰ ਲਈ, ਜਿਵੇਂ ਉਹ ਦੁਕਾਨ ਰਜਤ ਦੀ ਹੈ। ਪੰਜਵੀਂ ਕਿਸਮ ਹੈ ਪਰਿਣਾਮੀ ਵਿਸ਼ੇਸ਼ਣ। ਉਹ ਸ਼ਬਦ ਜੋ ਪਰਿਣਾਮ ਹੁੰਦੇ ਹੋਏ ਕਿਸੇ ਨਾਲ ਨਾਮ ਸ਼ਬਦ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਦੇਵੇ, ਉਸ ਨੂੰ ਪਰਿਣਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿਹੜਾ ਮੁੰਡਾ ਰੌਲਾ ਪਾ ਰਿਹਾ ਹੈ? ਕਿੰਨੀ ਖੰਡ ਚਾਹੀਦੀ ਹੈ? ਇਸ ਵਿੱਚ ਕਿਹੜਾ ਤੇ ਕਿੰਨੀ ਪਰਿਣਾਮੀ ਵਿਸ਼ੇਸ਼ਣ ਦੀਆਂ ਉਦਾਹਰਨਾਂ ਹਨ। ਪਰਿਣਾਮੀ ਵਿਸ਼ੇਸ਼ਣ ਦੀਆਂ ਵੀ ਅੱਗੇ ਦੋ ਕਿਸਮਾਂ ਹਨ। ਪਹਿਲੀ ਹੈ ਮੂਲ ਰੂਪ ਪਰਿਣਾਮੀ ਵਿਸ਼ੇਸ਼ਣ। ਜਿਹੜੇ ਪੜਨਾਂਵ ਆਪਣੇ ਮੂਲ ਰੂਪ ਵਿੱਚ ਵਿਸ਼ੇਸ਼ਣ ਹੋ ਜਾਣ, ਉਹਨਾਂ ਨੂੰ ਮੂਲ ਰੂਪ ਪਰਿਣਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਦਾਹਰਨ ਵਜੋਂ, ਕਿਹੜਾ ਮੁੰਡਾ ਸੀਟੀ ਮਾਰ ਰਿਹਾ ਹੈ? ਉਤਪੰਨ ਰੂਪ ਪਰਿਣਾਮੀ ਵਿਸ਼ੇਸ਼ਣ। ਜੋ ਸ਼ਬਦ ਪੜਨਾਂਵ ਤੋਂ ਬਣ ਕੇ ਵਿਸ਼ੇਸ਼ਣ ਦਾ ਕੰਮ ਦੇਣ, ਉਹਨਾਂ ਨੂੰ ਉਤਪੰਨ ਰੂਪ ਪਰਿਣਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਿੰਨਾ ਆਟਾ ਗੁੰਨ੍ਹਣਾ ਹੈ? ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।